ਵੇਖ ਲਓ, ਸਾਰਿਆਂ ਨਾਲੋਂ ਵੱਧ ਹਿੱਸਾ ਤੁਹਾਡੀ ਜਿੱਤ 'ਚ ਅਜਨਾਲਾ ਹਲਕਾ ਪਾਉਂਦਾ, ਐਤਕੀ ਵੀ ਪਾਇਆ। ਮੈਂ ਤੁਹਾਨੂੰ
ਕਾਂਗਰਸ ਪਾਰਟੀ ਜਿੰਦਾਬਾਦ! ਸਿੰਘ ਔਜਲਾ! ਕਾਂਗਰਸ ਪਾਰਟੀ! ਹਰਪ੍ਰਤਾਪ ਸਿੰਘ ਅਜਨਾਲਾ!
ਇੱਕ ਤੇ ਮੈਂ ਤੇਰੇ ਮੇਰੇ ਤੁਹਾੜ ਲਾ ਗਏ ਹੈ ਤੁਹਾੜ ਲਵਾਈ ਹੋਏ ਫੜੇ ਨਾ ਕਰੀ।
ਸਾਰੇ ਹਲਕੇ ਵੱਲੋਂ ਕਾਂਗਰਸ ਪਾਰਟੀ, ਸਰਦਾਰ ਗੁਰਜੀਤ ਸਿੰਘ ਜੀ ਔਜਲਾ, ਸਰਦਾਰ ਗੁਰਜੀਤ ਸਿੰਘ ਜੀ ਔਜਲਾ, ਔਜਲਾ ਸਾਹਿਬ।
ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਂ ਕਿਹੜਾ ਖੜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਹੈ, ਅਜਨਾਲਾ ਸਾਹਿਬ, ਤੁਹਾਡਾ ਜਿੰਨਾ ਧੰਨਵਾਦ ਕਰ ਦਈਏ ਬਹੁਤ ਘੱਟ ਹੈ। ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਜਿਹੜੇ ਬਤੌਰ ਐਮਐਲਏ ਜਿੰਨਾ ਵੱਡੀ ਭੂਮਿਕਾ ਨਿਭਾਈ ਔਰ ਇਸ ਪਰਿਵਾਰ ਦਾ ਤੁਹਾਡੇ ਨਾਲ ਬਹੁਤ ਜ਼ਾਤੀ ਰਿਸ਼ਤਾ ਹੈ। ਕੰਵਰ ਜੀ, ਜਿਹੜੇ ਅੱਜ ਕੱਲ੍ਹ ਤੁਹਾਡੇ ਨਾਲ ਉਹਨਾਂ ਤੋਂ ਬਾਅਦ ਦੁੱਖ ਸੁੱਖ ਦੇ ਵਿੱਚ ਹਰ ਜਗ੍ਹਾ ਤੇ ਹਲਕੇ 'ਚ ਵਿਚਰਦੇ ਨੇ। ਯੁਵਰਾਜ ਜੀ ਬੈਠੇ ਨੇ, ਭਾਈ ਦਿਲਬਾਗ ਬੈਠੇ ਨੇ, ਨਿਸ਼ਾਨ ਜੀ ਬੈਠੇ ਨੇ, ਸਾਡੇ ਸਾਰੇ ਪ੍ਰਧਾਨ, ਸ਼ਹਿਰੀ ਦੇ ਪ੍ਰਧਾਨ ਨੈਣ ਜੀ, ਬਲਾਕ ਪ੍ਰਧਾਨ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਅਹੁਦੇਦਾਰ ਸਾਹਿਬਾਨ, ਅਲੱਗ-ਅਲੱਗ ਫਰੰਟਰ ਆਰਗੇਨਾਈਜੇਸ਼ਨ ਦੇ ਅਹੁਦੇਦਾਰ ਸਾਹਿਬਾਨ, ਪੰਚ, ਸਰਪੰਚ, ਮੈਂਬਰ ਪੰਚਾਇਤ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਸਾਬਕਾ ਵੀ ਸਾਡੇ ਔਰ ਜਿੰਨੇ ਵੀ ਨੰਬਰਦਾਰ ਸਾਹਿਬਾਨ, ਸਾਡੀ ਬੂਥ ਤੇ ਕੱਲੀ ਕੱਲੀ ਵੋਟ ਦੀ ਲੜਾਈ ਲੜਨ ਵਾਲੇ ਸਮੁੱਚੇ
ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ।
ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਥੱਲੇ ਆਪਾਂ ਬੜੀ ਤਗੜੀ ਲੜਾਈ ਲੜੀ ਹੈ, ਕਿਉਂਕਿ ਜਦੋਂ ਵੀ ਮੰਤਰੀ ਦੀ ਗੱਲ ਹੁੰਦੀ ਸੀ ਆਮ ਆਦਮੀ ਪਾਰਟੀ ਦੀ, ਕੈਂਡੀਡੇਟ ਵੀ ਉਹ ਆਮ ਆਦਮੀ ਪਾਰਟੀ ਵੱਲੋਂ ਸੀ, ਤੇ ਜਦੋਂ ਵੀ ਉਹਨੇ ਸਪੀਚ ਕਰਨੀ ਤੇ ਉਹਨੇ ਇੱਕੋ ਗੱਲ ਕਹਿਣੀ ਕਿ ਮੈਂ ਵੋਟ ਤੇ ਹਲਕਾ ਜਿੱਤਣਾ ਹੈ। ਲੇਕਿਨ ਧੰਨਵਾਦ ਕਰਦਾ ਸਾਹਿਬਾਨਾਂ ਦਾ ਕਿ ਜਿਨ੍ਹਾਂ ਨੇ ਮੂੰਹ ਤੋੜ ਜਵਾਬ ਆਮ ਆਦਮੀ ਪਾਰਟੀ ਨੂੰ ਦਿੱਤਾ, ਤੇ ਜਿਸ ਢੰਗ ਨਾਲ ਉਹਨਾਂ ਨੇ ਢਾਈ ਸਾਲਾਂ 'ਚ ਪੰਜਾਬ ਦੇ ਹਾਲਾਤ ਬਣਾਏ ਨੇ, ਉਹਦਾ ਵਿਰੋਧ ਤੇ ਉਹਦਾ ਜਵਾਬ ਆਮ ਆਦਮੀ ਪਾਰਟੀ ਨੂੰ ਮਿਲਿਆ। ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਡਿਵੈਲਪਮੈਂਟ ਦੀ ਗੱਲ ਕਰ ਲਓ, ਕੋਈ ਵੀ ਗੱਲ ਕਰ ਲਓ, ਹਰ ਪੱਖੋਂ ਆਮ ਆਦਮੀ ਪਾਰਟੀ ਫੇਲ ਹੋਈ ਹੈ। ਹੁਣ ਮੈਂ ਬੇਨਤੀ ਕਰਦਾ ਸਾਰੇ ਜਿੰਨੇ ਵਰਕਰ ਸਾਹਿਬਾਨ ਨੇ ਕਿ ਆਪਾਂ ਵਿਚਾਰ ਸੁਣਨੇ ਨੇ ਔਜਲਾ ਸਾਹਿਬ ਦੇ ਵੀ, ਅਜਨਾਲਾ ਸਾਹਿਬ ਦੇ, ਤੇ ਹੁਣ ਆ ਕੇ ਬਾਕੀ ਆਪਾਂ ਜਿੰਨੇ ਸਨਮਾਨਿਤ ਕਰਨਾ ਉਹ ਸਪੀਚ ਤੋਂ ਬਾਅਦ ਆਪਾਂ ਕਰ ਲਾਂਗੇ। ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੀਟ ਤੇ ਜਾ ਕੇ ਵਾਪਸ ਬਹਿ ਜਾਣ।
ਚਲੋ ਹੋਰ ਬਸ ਕਰੋ, ਬਾਅਦ ਚ।
ਸਾਰੇ ਜਿੰਨੇ ਵਰਕਰ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਕੁਰਸੀਆਂ ਤੇ ਜਾ ਕੇ ਬਹਿ ਜਾਣ, ਤਾਂ ਕਿ ਆਪਾਂ ਐਮਪੀ ਸਾਹਿਬ ਦੇ ਵਿਚਾਰ, ਅਜਨਾਲਾ ਸਾਹਿਬ ਦੇ ਜਿਹੜੀ ਗੱਲਬਾਤ ਆਪਾਂ ਕਰਨੀ ਹੈ, ਧੰਨਵਾਦ ਕਰਨਾ ਸਾਰਿਆਂ ਦਾ, ਉਹ ਆਪਾਂ ਸੁਣ ਸਕੀਏ। ਹੁਣ ਬੇਨਤੀ ਕਰਦਾ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਉਹ ਆ ਕੇ ਆਪਣੀ
ਵਾਰੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ। ਬਹੁਤ ਸਤਿਕਾਰਯੋਗ ਸਾਹਿਬ ਗੁਰਜੀਤ ਸਿੰਘ ਜੀ ਔਜਲਾ, ਅੱਜ ਅਸੀਂ ਸਾਰੇ ਹੀ ਵਰਕਰ ਸਾਹਿਬਾਨ ਇਕੱਠੇ ਹੋਏ ਆ ਔਰ ਮੈਂ ਹਰ ਉਸ ਵੀਰ ਦਾ, ਪਾਰਟੀ ਵਰਕਰ ਦਾ, ਉਹ ਇਕੱਠੇ ਹੀ ਸਨਮਾਨਿਤ ਵਜੋਂ, ਸਤਿਕਾਰ ਵਜੋਂ ਉਹਨਾਂ ਦਾ ਧੰਨਵਾਦ ਕਰਦਾ, ਪਾਰਟੀ ਵਰਕਰ ਦਾ ਧੰਨਵਾਦ ਕਰਦਾ ਹਾਂ। ਐਤਕੀ ਜਿਹੜੀ ਲੜਾਈ ਤੁਸੀਂ ਲੜੀ ਆ, ਇਹੋ ਜਿਹੀ ਲੜਾਈ ਕਦੀ ਅਸੀਂ ਅਜੇ ਲੜ ਕੇ ਨਹੀਂ ਵੇਖੀ। ਹਕੀਕਤ ਹੈ, ਉਸ ਵਿਅਕਤੀ ਨੇ ਕੋਸ਼ਿਸ਼ ਕੀਤੀ ਤੇ ਐਲਾਨ ਕਰਤਾ ਵੀ ਮੈਂ ਪੈਂਤੀ ਹਜ਼ਾਰ ਤੇ ਜਿੱਤਣਾ ਹੈ। ਅਜਨਾਲਾ ਹਲਕਾ ਜਿਹੜਾ ਕੁਲਦੀਪ ਸਿੰਘ ਧਾਲੀਵਾਲ ਹੈ, ਪੈਂਤੀ ਹਜ਼ਾਰ ਤੇ ਜਿੱਤ ਕੇ ਬੈਠਾ ਸੀ।
ਤੇ ਇੱਕੋ ਹੀ ਗੱਲ ਦੇ ਹਲਕੇ ਚੋਂ ਪੂਰਾ ਕਰਨਾ। ਮੈਂ ਤੁਹਾਨੂੰ ਲੱਖ ਲੱਖ ਵਧਾਈ ਦਿੰਦਾ, ਤੁਸੀਂ ਕਮਾਲ ਕਰਤੀ ਹੈ, ਤੁਸੀਂ ਉਹਨੂੰ ਉਹ ਠੋਕਿਆ ਕਿ ਜਿਹੜਾ ਸਾਰੀ ਜ਼ਿੰਦਗੀ ਯਾਦ ਕਰੂਗਾ। ਗੁਰਜੀਤ ਸਿੰਘ ਜੀ, ਹਮੇਸ਼ਾ ਅਜਨਾਲਾ ਹਲਕਾ ਰਿਕਾਰਡ ਕਰਕੇ ਵੇਖ ਲਓ, ਸਾਰਿਆਂ ਨਾਲੋਂ ਵੱਧ ਹਿੱਸਾ ਤੁਹਾਡੀ ਜਿੱਤ 'ਚ ਅਜਨਾਲਾ ਹਲਕਾ ਪਾਉਂਦਾ, ਐਤਕੀ ਵੀ ਪਾਇਆ। ਮੈਂ ਤੁਹਾਨੂੰ ਹਲਕੇ ਵੱਲੋਂ ਵਧਾਈ ਦਿੰਦਾ, ਲੇਕਿਨ ਇੱਕ ਗੱਲ ਦਾ ਮੈਨੂੰ ਸਾਰਿਆਂ ਨਾਲੋਂ ਵੱਡਾ ਦੁੱਖ ਹੈ, ਇਹ ਲੋਕ ਆਮ ਪਾਰਟੀ ਵਾਲੇ ਜਿਹੜੇ ਕਹਿੰਦੇ ਸੀ ਨਸ਼ਾ ਮੁਕਤ ਕਰ ਦਿਆਂਗੇ ਪੰਜਾਬ ਨੂੰ, ਅੱਜ ਹਾਲ ਕੀ ਹੈ? ਬੱਚੇ ਸਰਿੰਜਾਂ ਲਾਈ ਫਿਰਦੇ ਨੇ ਜੇਬ 'ਚ, ਤੇ ਜਿੱਥੇ ਸਮਾਨ ਮਿਲਦਾ ਉੱਥੇ ਹੀ ਲੈ ਕੇ ਤੇ ਟੀਕਾ ਲਾ ਲੈਂਦੇ। ਇਸ ਵਿਅਕਤੀ ਨੇ ਅਜਨਾਲੇ ਹਲਕੇ ਦੇ ਵਿੱਚ ਸਾਰੇ ਰਿਕਾਰਡ ਤੋੜ ਤੇ, ਖਾਸ ਕਰਕੇ ਅਜਨਾਲਾ ਸ਼ਹਿਰ ਦੇ ਵਿੱਚ ਕਦੀ ਸੁਣਿਆ ਸੀ? ਅਸੀਂ ਅੱਗੇ ਵੀ ਇਲੈਕਸ਼ਨਾਂ ਦੀਆਂ ਲੜੀਆਂ, ਔਜਲਾ ਸਾਹਿਬ ਐਤਕੀ ਤੁਸੀਂ ਸਾਰਿਆਂ ਨਾਲੋਂ ਸੁੱਚੀ ਤੇ ਉੱਚੀ ਵੋਟ ਲੈ ਕੇ ਅਜਨਾਲਿਓਂ ਤੁਸੀਂ ਗਏ ਹੋ। ਇਹਨਾਂ ਨੇ ਕੀ ਕੀਤਾ ਅਜਨਾਲੇ ਹਲਕੇ ਦੇ ਵਿੱਚ? ਕਦੀ ਸੁਣਿਆ ਸੀ ਅਫੀਮ ਇਹਨਾਂ ਨੇ ਕੋਈ ਉੱਥੇ ਦਿੱਤੀ? ਕਦੀ ਸੁਣੀ ਨਹੀਂ ਸੀ ਗੱਲ। ਭੁੱਕੀ ਇਹਨਾਂ ਨੇ, ਸਮੈਕ ਇਹਨਾਂ ਨੇ, ਹੈਰੋਇਨ ਇਹਨਾਂ, ਸ਼ਰਾਬ, ਪੈਸਾ, ਇਹਦੇ ਨਾਲੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ। ਗੱਲਾਂ ਕਰਦੇ ਨੇ ਇਮਾਨਦਾਰੀ ਦੀਆਂ, ਅਸੀਂ ਕੱਟੜ ਇਮਾਨਦਾਰ ਹਾਂ। ਤੁਸੀਂ ਮੈਨੂੰ ਆਪ ਹੀ ਦੱਸ ਦਿਓ ਵੀ ਇਹ ਜੋ ਗੱਲਾਂ ਹੋਈਆਂ ਨੇ ਉਹ ਸਾਡੇ ਬੱਚਿਆਂ ਲਈ ਠੀਕ ਨੇ? ਮੈਂ ਤੁਹਾਨੂੰ ਉਹਨਾਂ ਮਾਤਾਵਾਂ ਦਾ, ਉਹਨਾਂ ਬੀਬੀਆਂ ਭੈਣਾਂ ਦਾ ਮੈਂ ਦੁੱਖ ਦਰਦ ਆਪ ਸੁਣਿਆ। ਇਹ ਗੱਲ ਹੋ ਗਈ ਹੈ ਭਈ ਇਹਨਾਂ ਮਾਵਾਂ ਦੀਆਂ ਬਦ ਅਸੀਸਾਂ ਲੱਗੀਆਂ ਨੇ ਇਹਨੂੰ, ਤਾਂ ਇਹ ਹਾਰਿਆ। ਇਹ ਸਹੀ ਗੱਲ ਜੇ, ਮੈਂ ਤੁਹਾਡੇ ਅੱਗੇ ਬਿਲਕੁਲ ਠੀਕ ਗੱਲ ਜੇ। ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਪੰਜ ਸਾਲ ਔਜਲਾ ਸਾਹਿਬ ਅਸੀਂ ਐਮਐਲਏ ਬਣ ਕੇ ਤੇ ਅਸੀਂ ਕੱਢੇ ਨੇ, ਲੇਕਿਨ ਮੇਰੇ ਸਰਪੰਚ ਸਮਾਜ ਬਹੁਤ ਸਤਿਕਾਰਯੋਗ ਨੇ। ਮੈਂ ਇੱਕੋ ਹੀ ਬੇਨਤੀ ਕੀਤੀ ਸੀ ਉਹਨਾਂ ਨੂੰ, ਭਾਈ ਮੈਨੂੰ ਕਿਸੇ ਨੇ ਨਸ਼ੇ ਦੀ ਸਿਫਾਰਸ਼ ਨਹੀਂ ਕਰਨੀ। ਗੁਰਜੀਤ ਸਿੰਘ ਜੀ ਔਜਲਾ ਜੀ, ਤੁਸੀਂ ਬੈਠੇ ਹੋ, ਪੰਜਾਂ ਸਾਲਾਂ ਦੇ ਵਿੱਚ ਇੱਕ ਵਾਰੀ ਵੀ ਅਸੀਂ ਥਾਣੇ ਕਦੀ ਸਿਫਾਰਸ਼ ਨਸ਼ੇ ਦੀ ਨਹੀਂ ਕੀਤੀ, ਸਾਰੇ ਇਸ ਗੱਲ ਦੇ ਗਵਾਹ ਨੇ। ਔਰ ਅੱਜ ਇਸੇ ਗੱਲ ਦੀ ਤੁਹਾਨੂੰ ਮਾਣ ਤੁਹਾਡਾ ਵਧਿਆ। ਇਹਨਾਂ ਲੋਕਾਂ ਨੇ ਇੱਕ ਗੱਲ ਕਹੀ, ਇਹ ਲੋਕ ਕੀ ਕਰ ਰਹੇ ਨੇ ਪਿੰਡਾਂ ਦੇ ਵਿੱਚ? ਜਿਹੜੇ ਇਹਨਾਂ ਦੇ ਅਸਲੀ ਮੇਨ ਵਰਕਰ ਜਿਹੜੇ ਵੇਚਦੇ ਸੀ, ਉਹਨਾਂ ਨੂੰ ਇੱਕੋ ਗੱਲ ਕਹਿਤੀ, ਉਹ ਤੁਸੀਂ ਵੇਚੀ ਜਾਓ ਜਿੰਨੀ ਮਰਜ਼ੀ ਤੇ ਇਹਨਾਂ ਨੂੰ ਦੇ ਦਿਓ, ਲੇਕਿਨ ਵੋਟ ਮੈਨੂੰ ਲੈ ਦਿਓ। ਮੈਂ ਇੱਕ ਗੱਲ ਕਹਿਣ ਲੱਗਾ, ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹਨੇ ਕੀਤਾ ਦੋ ਹਜ਼ਾਰ ਸਤਾਈ ਦੇ ਵਿੱਚ ਇਹਨੂੰ ਇਸ ਚੀਜ਼ ਦਾ ਖਮਿਆਜ਼ਾ ਭੁਗਤਣਾ ਪੈਣਾ। ਮਾਵਾਂ ਦੀਆਂ ਵੱਧ ਅਸੀਸਾਂ ਲੱਗਣੀਆਂ ਜੀ ਇਹਨਾਂ ਨੂੰ, ਮੈਂ ਤੁਹਾਨੂੰ ਦੱਸਿਆ।
ਮੈਂ ਬੇਨਤੀ ਕਰਦਾ ਆਉਣਾ ਬਹੁਤ ਵਧੀਆ ਹੈ। ਤੁਸੀਂ ਤੀਸਰੀ ਵਾਰ ਐਮਪੀ ਬਣੇ ਹੋ, ਤੁਸੀਂ ਅਸੈਂਬਲੀ ਦੇ ਵਿੱਚ ਬੋਲਦੇ ਹੋ। ਮੈਂ ਅੱਗੇ ਗੱਲ ਕਰਦਾ ਸਾਂ, ਜਿਹੜੀ ਸਟੇਜ ਤੇ ਮੈਂ ਜਾਂਦਾ ਸਾਂ, ਮੈਂ ਇੱਕੋ ਹੀ ਗੱਲ ਕਹਿੰਦਾ ਸਾਂ ਭਈ ਇਹੋ ਹੀ ਵਿਅਕਤੀ ਹੈ ਜਿਹੜੀ ਅੱਗੇ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਚੁੱਕ ਸਕਦੇ ਨੇ, ਤੇ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਓ। ਤੁਸੀਂ ਕਿਰਪਾ ਕੀਤੀ, ਤੁਸੀਂ ਜਿਤਾਇਆ ਇਹਨਾਂ ਨੂੰ, ਇੰਨੀ ਵੋਟ ਤੇ ਜਿਤਾਇਆ। ਮੈਂ ਤੁਹਾਡੇ ਅੱਗੇ।